ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅੱਜ ਵਾਲੀ ਆਪਣੀ ਕਲੈਕਸ਼ਨ ਜਿਹੜੀ ਰਹੂਗੀ ਜੀ, ਇਹ ਆਪਣੇ ਅਲੱਗ-ਅਲੱਗ ਵਰਕ ਦੇ ਸੂਟ ਰਹਿਣਗੇ। ਤਾਂ ਇਹ ਆਪਣੇ ਡਿਸਪੈਚ ਹੋ ਰਹੇ ਸੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਵੀਡੀਓ ਨੂੰ ਪਲੀਜ਼ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਆ ਕਰੋ ਜੀ, ਸਕਿਪ ਨਾ ਕਰਿਆ ਕਰੋ, ਕਿਉਂਕਿ ਆਪਾਂ ਫੈਬਰਿਕ ਦੀ, ਵਰਕ ਦੀ ਪੂਰੀ ਡਿਟੇਲ ਵੀਡੀਓ ਦੇ ਵਿੱਚ ਮੈਂਸ਼ਨ ਕਰਦੇ ਹਾਂ। ਕਾਫੀ ਮੈਸੇਜ ਮੈਨੂੰ ਆਉਂਦੇ ਆ ਕਿ ਫੈਬਰਿਕ ਕਿਹੜਾ, ਤਾਂ ਪਲੀਜ਼ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਆਪਾਂ ਤੁਹਾਨੂੰ ਦੱਸਦੇ ਹਾਂ ਕਿ ਬੁਟੀਕ ਸਟਾਈਲ ਸੂਟ ਜਿੱਦਾਂ ਵੀ ਮਹਿੰਗੇ ਕਿਉਂ ਹੁੰਦੇ ਆ, ਤਾਂ ਕਾਫੀ ਜਣਿਆਂ ਦਾ ਕੁਐਸਚਨ ਹੁੰਦਾ। ਬੁਟੀਕ ਸਟਾਈਲ ਸੂਟ ਦਾ ਇਹ ਹੋ ਜਾਂਦਾ ਕਿ ਆਪਣਾ ਥੋੜਾ ਜਿਹਾ ਅਲੱਗ ਸਟਾਈਲ ਦਾ ਸੂਟ ਹੋਵੇ, ਆਪਣਾ ਵਰਕ ਅਲੱਗ ਹੋਵੇ, ਆਪਾਂ ਥੋੜਾ ਫੈਬਰਿਕ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜਿੱਦਾਂ ਕੋਈ ਫੰਕਸ਼ਨ ਦੇ ਵਿੱਚ ਆਪਾਂ ਜਾਂਦੇ ਹਾਂ ਤਾਂ ਆਪਣਾ ਮਤਲਬ ਆਪਣਾ ਸੂਟ ਹੈ ਕਿ ਅਲੱਗ ਦਿਖੇ। ਦੂਸਰਾ ਇਹ ਹੁੰਦਾ ਕਿ ਆਪਾਂ ਜਿੱਦਾਂ ਕੁਆਲਿਟੀ ਹੁੰਦੀ ਹੈ, ਵਰਕ ਦੀ ਹੋ ਗਈ, ਫੈਬਰਿਕ ਦੀ ਹੋ ਗਈ, ਉਹਦੇ 'ਚ ਆਪਾਂ ਕੋਈ ਵੀ ਕੰਪਰੋਮਾਈਜ਼ ਨਹੀਂ ਕਰਦੇ। ਆਪਾਂ ਨੂੰ ਹੁੰਦਾ ਕਿ ਵਧੀਆ ਤੋਂ ਵਧੀਆ ਆਪਾਂ ਚੀਜ਼ ਦੇਈਏ। ਠੀਕ ਹੈ ਜੀ। ਜਿੱਦਾਂ ਕਈ ਤਰ੍ਹਾਂ ਦਾ ਵਰਕ ਹੋ ਜਾਂਦਾ, ਇੱਕ ਇੱਕ ਆਪਣਾ ਪੀਸ ਕਈ ਕਾਰੀਗਰਾਂ ਕੋਲ ਚਲਾ ਜਾਂਦਾ, ਆਰੀ ਦਾ, ਹੈਂਡ ਦਾ, ਮਤਲਬ ਮਸ਼ੀਨ ਦਾ ਵਰਕ ਆਪਾਂ ਕਰਦੇ ਹਾਂ, ਤਾਂ ਇਸ ਕਰਕੇ ਮਤਲਬ ਇਹ ਆਪਣੇ ਸੂਟ ਹੁੰਦੇ ਆ ਜਿਹੜੇ ਥੋੜੇ ਕੋਸਟਲੀ ਹੋ ਜਾਂਦੇ ਆ। ਚਲੋ ਆਪਾਂ ਸ਼ੁਰੂ ਕਰਦੇ ਹਾਂ ਜੀ, ਜ਼ਿਆਦਾ ਤੁਹਾਡਾ ਟਾਈਮ ਨਹੀਂ ਲੈਂਦੇ। ਇਹ ਹੈਗਾ ਜੀ ਆਪਣਾ ਸ਼ਿਮਰ ਦੇ ਉੱਪਰ, ਸੈਲਫ ਦੇ ਵਿੱਚ ਹੈ ਜੀ ਇਹ ਸੂਟ, ਸੈਲਫ ਚ ਰਹੂਗਾ ਫੈਬਰਿਕ। ਇਹ ਬਹੁਤ ਹੀ ਪਿਆਰਾ ਜਿਹਾ ਨਿਊ ਜਿਹਾ ਫੈਬਰਿਕ ਆ। ਦੇਖੋ, ਇਹਦੇ ਵਿੱਚ ਸੈਲਫ ਆ ਜਾਂਦੀ ਹੈ। ਬਹੁਤ ਜ਼ਿਆਦਾ ਸ਼ਾਈਨ ਨਹੀਂ ਇਹਦੇ ਵਿੱਚ, ਆਪਾਂ ਜੇ ਕਹੀਏ ਕਿ ਬਹੁਤ ਜ਼ਿਆਦਾ ਸ਼ਾਈਨ ਹੈ, ਇਦਾਂ ਦੀ ਨਹੀਂ। ਬਹੁਤ ਹੀ ਪਿਆਰਾ ਜਿਹਾ ਇਹ ਯੈਲੋ ਪੈਰਟ ਜਿਹਾ ਕਲਰ ਹੈ, ਸੈਲਫ ਰਹੂਗੀ ਇਹਦੇ ਵਿੱਚ ਜੀ। ਇਹਦੇ ਉੱਪਰ ਆਪਾਂ ਬਹੁਤ ਹੀ ਪਿਆਰਾ ਜਿਹਾ ਕੰਮ ਕੀਤਾ ਹੋਇਆ। ਆਪਾਂ ਇਹਨੂੰ ਵੇਅਰ ਕਰ ਸਕਦੇ ਹਾਂ, ਜਿੱਦਾਂ ਹਲਦੀ ਵਗੈਰਾ ਤੇ ਆ ਜਾਂਦਾ, ਤਾਂ ਬਹੁਤ ਪਿਆਰਾ ਆਪਣਾ ਇਹ ਸੂਟ ਲੱਗੂਗਾ। ਠੀਕ ਹੈ ਜੀ। ਇਹ ਆ ਗਈ ਇਹਦੀ ਨੈਕ ਲਾਈਨ ਤੇ ਇਹਦੇ ਵਿੱਚ ਆਪਾਂ ਤੁਸੀਂ ਚੈੱਕ ਕਰੋ, ਕਲਰ ਕੰਬੀਨੇਸ਼ਨ ਦਿੱਤਾ ਜੀ, ਮਜ਼ੰਟਾ ਜੀ ਟੋਨ, ਪਰਪਲੀ ਜੀ magenta tone and green tone the touch ਦਿੱਤਾ ਹੋਇਆ। ਵਰਕ ਦੀ ਤੁਸੀਂ ਕੁਆਲਿਟੀ ਐਂਡ ਫਿਨਿਸ਼ਿੰਗ ਚੈੱਕ ਕਰੋ। ਇਹ ਆਪਣਾ ਨੈਕ ਲਾਈਨ ਆ ਗਿਆ ਜੀ, ਪੂਰਾ ਨੈਕ ਲਾਈਨ ਆ ਗਈ ਇਹ। ਠੀਕ ਹੈ ਜੀ, ਜੋ ਕਿ ਬਹੁਤ ਹੀ ਪਿਆਰਾ ਲੱਗ ਰਿਹਾ। ਫੈਬਰਿਕ ਵੀ ਇਹ ਬਹੁਤ ਪਿਆਰਾ ਜੀ। ਐਂਡ ਇਹ ਆ ਗਿਆ ਜੀ ਇਹਦੇ ਘੇਰੇ ਐਂਡ ਚਾਕਾਂ ਤੇ ਕੰਮ, ਇਹਦੇ ਚਾਕਾਂ ਤੇ ਕੰਮ ਆ ਗਿਆ। ਠੀਕ ਹੈ ਜੀ, ਚਾਕ ਐਂਡ ਘੇਰਾ ਐਂਡ ਕਾਰਨਰਸ ਤੇ ਆਪਾਂ ਇਦਾਂ ਅੰਬੀ ਟਾਈਪ ਦਿੱਤਾ ਹੋਇਆ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ ਹੈ ਇਹ। ਮਤਲਬ ਐਕਚੁਅਲ ਚ ਮੈਨੂੰ ਵੀ ਆਪਣੇ ਆਪ ਨੂੰ ਬਹੁਤ ਪਿਆਰਾ ਸੂਟ ਲੱਗਿਆ। ਇਦਾਂ ਇਹ ਕਾਰਨਰ ਆ ਗਏ ਜੀ। ਫਿਨਿਸ਼ਿੰਗ ਵੀ ਆਪਾਂ ਇਹਨੂੰ ਪਿੰਕ ਕਲਰ ਦੀ ਦਿੱਤੀ ਹੋਈ ਹੈ ਇਦਾਂ। ਠੀਕ ਹੈ ਜੀ। ਜਿੱਦਾਂ ਵਰਕ ਵਗੈਰਾ ਹੁੰਦਾ, ਆਪਾਂ ਤੁਹਾਨੂੰ ਪੂਰਾ ਕਲੋਜ਼ ਹਰ ਚੀਜ਼ ਦਿਖਾਉਂਦੇ ਆ, ਫੈਬਰਿਕ, ਵਰਕ, ਤਾਂ ਆਪਾਂ ਨੂੰ ਕੁਆਲਿਟੀ ਦਾ ਪਤਾ ਲੱਗਦਾ ਹਰ ਚੀਜ਼ ਦਾ। ਠੀਕ ਹੈ ਜੀ। ਇਹਦਾ ਫਰੰਟ ਆ ਗਿਆ, ਘੇਰਾ, ਚਾਕ ਐਂਡ ਨੈਕ ਤੇ ਕੰਮ ਆ ਗਿਆ ਜੀ। ਇਹ ਆ ਗਿਆ ਇਹਦੀ ਸਲੀਵਸ ਤੇ ਕੰਮ। ਸਲੀਵਸ ਦੇ ਉੱਪਰ ਵੀ ਆਪਾਂ ਪੂਰਾ ਬਾਰਡਰ ਦਿੱਤਾ ਹੋਇਆ, ਚੈੱਕ ਕਰੋ। ਠੀਕ ਹੈ ਜੀ, ਫਿਨਿਸ਼ਿੰਗ ਦਿੱਤੀ ਹੋਈ ਹੈ।
ਇਹ ਸਲੀਵਸ ਦਾ ਕੰਮ ਆ ਗਿਆ। ਫੈਬਰਿਕ ਇਹ ਬਹੁਤ ਪਿਆਰਾ ਹੈ ਐਂਡ ਇਹਦੇ ਬੈਕ ਚਾਕ ਤੇ ਵੀ ਆਪਾਂ ਘੇਰਾ ਐਂਡ ਚਾਕ ਤੇ ਕੰਮ ਦਿੱਤਾ ਹੋਇਆ। ਇਹਦੀ ਬੈਕ ਆ ਗਈ ਜੀ, ਇਹਦੇ ਬੈਕ ਚਾਕ ਆ ਗਏ, ਠੀਕ ਹੈ ਜੀ, ਐਂਡ ਘੇਰਾ ਆ ਗਿਆ। ਇਹ ਬੈਕ ਦਾ ਕੰਮ ਆ ਗਿਆ। ਇਹ ਪ੍ਰੋਪਰ ਆਪਣਾ ਮਤਲਬ ਫਰੰਟ, ਬੈਕ, ਨੈਕ ਆ ਗਈ, ਸਲੀਵਸ ਆ ਗਈਆਂ ਤੇ ਬਹੁਤ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਇਆ ਇੱਦਾਂ। ਇਹ ਜਿੱਦਾਂ ਆਪਣੇ ਘਰ ਦੇ ਫੰਕਸ਼ਨ ਹੁੰਦੇ ਆ, ਆਪਾਂ ਹਲਦੀ ਵਗੈਰਾ ਤੇ ਇਹਨੂੰ ਵੇਅਰ ਕਰ ਸਕਦੇ ਆ। ਤੇ ਪਾਕਿਸਤਾਨੀ ਰੱਖੀ ਹੈ ਜੀ ਆਪਾਂ ਇਹਦੇ ਨਾਲ ਸਲਵਾਰ ਕਰੇਪ ਫੈਬਰਿਕ ਦੇ ਵਿੱਚ, ਠੀਕ ਹੈ ਜੀ, ਬੇਸ ਕਲਰ ਦੀ, ਐਂਡ ਸਲਵਾਰ ਦੇ ਉੱਪਰ ਵੀ ਆਪਾਂ ਇਦਾਂ ਕੰਮ ਕੀਤਾ ਹੋਇਆ। ਮਤਲਬ ਹਰ ਚੀਜ਼ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਹਦੇ ਨਾਲ ਜਿਹੜਾ ਦੁਪੱਟਾ ਰੱਖਿਆ ਆਪਾਂ, ਇਹ ਵੀ ਸ਼ਿਮਰ ਦੇ ਵਿੱਚ ਰੱਖਿਆ, ਇਹਦੇ ਵਿੱਚ ਥੋੜੀ ਥੋੜੀ ਸ਼ਾਈਨ ਤੁਹਾਨੂੰ ਨਜ਼ਰ ਆ ਰਹੀ ਹੋਊਗੀ, ਠੀਕ ਹੈ ਜੀ। ਬੇਸ ਕਲਰ ਦਾ ਦੁਪੱਟਾ ਰੱਖ ਕੇ ਆਪਾਂ ਪੂਰੇ ਦੇ ਵਿੱਚ ਬੂਟੀਆਂ ਦਿੱਤੀਆਂ ਹੋਈਆਂ ਇਦਾਂ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ ਸੂਟ। ਇਹ ਜਦੋਂ ਵੇਅਰ ਕਰੋਗੇ ਤੁਸੀਂ ਤਾਂ ਇੰਨਾ ਜ਼ਿਆਦਾ ਪਿਆਰਾ ਲੱਗੂਗਾ ਇਹ। ਇਦਾਂ ਇਦਾਂ ਆਪਾਂ ਬੂਟੀਆਂ ਦਿੱਤੀਆਂ ਹੋਈਆਂ ਪੂਰੇ ਦੁਪੱਟੇ ਦੇ ਵਿੱਚ, ਠੀਕ ਹੈ ਜੀ। ਐਂਡ ਲੇਸ ਦੀ ਆਪਾਂ ਕਲਰ ਟੱਚ ਦਿੱਤਾ ਨਾਲ ਐਂਡ ਗੋਲਡਨ ਟੱਚ ਦਿੱਤਾ ਹੋਇਆ। ਇਹ ਆਪਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਫੋਰ ਸਾਈਡ ਦੁਪੱਟੇ ਦੇ, ਠੀਕ ਹੈ ਜੀ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ ਸੂਟ। ਨੂੰ ਬਿਲਕੁਲ ਪਲੇਨ ਫੈਬਰਿਕ ਤੇ ਵੀ ਰੈਡੀ ਕਰਵਾ ਸਕਦੇ ਹੋ ਐਂਡ ਇਦਾਂ ਸੈਲਫ ਵਗੈਰਾ ਤੇ ਆਪਾਂ ਰੈਡੀ ਕਰ ਸਕਦੇ ਹਾਂ। ਫੈਬਰਿਕ ਤੁਹਾਡੀ ਚੋਇਸ ਦਾ, ਕਿਸੇ ਵੀ ਕਲਰ ਤੇ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਇਹ ਵਰਕ ਇਦਾਂ ਦਾ ਕਿ ਆਪਾਂ ਕਿਸੇ ਵੀ ਕਲਰ ਤੇ ਕਰਾਂਗੇ ਤਾਂ ਬਹੁਤ ਜ਼ਿਆਦਾ ਉੱਠ ਕੇ ਆਊਗਾ। ਬਾਕੀ ਕਲਰ ਕੰਬੀਨੇਸ਼ਨ ਜੋ ਆਪਾਂ ਇਹਦੇ ਵਿੱਚ ਦਿੱਤੇ ਆ, ਬਹੁਤ ਹੀ ਗ੍ਰੇਸਫੁਲ ਲੱਗ ਰਹੇ ਆ, ਠੀਕ ਹੈ ਜੀ। ਇਹ ਆ ਗਿਆ ਆਪਣਾ ਫਸਟ ਸੂਟ। ਨੈਕਸਟ ਆ ਜਾਊਗਾ ਜੀ ਆਪਣਾ ਇਹ ਵਾਲਾ ਸੂਟ, ਮਹਿਰੂਨ ਕਲਰ। ਇਹ ਵੀ ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਜੀ। ਕਰੇਪ ਫੈਬਰਿਕ ਰਹੂਗਾ ਇਹ ਐਂਡ ਮੈਰੂਨ ਸ਼ੇਡ ਰਹੂਗਾ। ਮਹਿਰੂਨ ਟੋਨ, ਇਹ ਥੋੜੀ ਕਾਲਸ਼ ਦੇ ਵਿੱਚ ਮੈਰੂਨ ਟੋਨ ਹੈ ਜੀ, ਜੋ ਕਿ ਬਹੁਤ ਪਿਆਰੀ ਲੱਗਦੀ ਹੈ। ਇਹਦੇ ਉੱਪਰ ਟੋਟਲੀ ਹੈਂਡ ਵਰਕ ਦਾ ਕੰਮ ਹੋਇਆ ਜੀ। ਇਹਦੀ ਨੈਕ ਲਾਈਨ ਆ ਗਈ, ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਇਹਦਾ ਨੈਕ ਰੈਡੀ ਹੋਇਆ। ਇਹਦੇ ਵਿੱਚ ਕਟਦਾਣਾ, ਗੋਟਾ ਪੱਤੀ ਦਾ ਕੰਮ ਹੋਇਆ, ਠੀਕ ਹੈ ਜੀ। ਨੈਕ ਲਾਈਨ ਆ ਗਈ ਇਹਦੀ ਐਂਡ ਪੂਰੇ ਫਰੰਟ ਤੇ ਆਪਾਂ ਇਦਾਂ ਬੂਟੀ ਦਿੱਤੀ ਹੋਈ ਹੈ, ਗੋਟਾ ਪੱਤੀ ਐਂਡ ਕਟਦਾਣਾ, ਠੀਕ ਹੈ ਜੀ। ਇਹ ਇਹਦਾ ਪੂਰਾ ਫਰੰਟ ਆ ਗਿਆ, ਫਰੰਟ 'ਚ ਬੂਟੀ ਆ ਗਈ ਪੂਰੇ ਦੇ ਵਿੱਚ, ਭਰਮੀ ਬੂਟੀ ਆ ਜੂਗੀ। ਐਂਡ ਇਹਦਾ ਘੇਰਾ ਆ ਗਿਆ ਜੀ, ਇਹ ਘੇਰੇ ਦਾ ਕੰਮ ਆ ਗਿਆ। ਪੂਰਾ ਕਟਦਾਣਾ ਦਿੱਤਾ ਹੋਇਆ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਐਂਡ ਗੋਟਾ ਪੱਤੀ, ਸਿੱਪੀ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਕਲਰ ਵੀ ਇਹ ਬਹੁਤ ਪਿਆਰਾ ਮਹਿਰੂਨ ਐਂਡ ਫਿਨਿਸ਼ਿੰਗ ਆਪਾਂ ਇਹਨੂੰ ਗੋਲਡਨ ਦਿੱਤੀ ਹੋਈ ਆ। ਠੀਕ ਹੈ ਜੀ, ਹੈਵੀ ਨੈਕ ਆ ਗਿਆ। ਇਹ ਆ ਗਿਆ ਜੀ ਇਹਦੀਆਂ ਸਲੀਵਸ ਤੇ ਕੰਮ। ਸਲੀਵਸ ਤੇ ਵੀ ਆਪਾਂ ਪੂਰਾ ਘੇਰੇ ਵਾਲਾ ਬਾਰਡਰ ਦਿੱਤਾ ਹੈ ਐਂਡ ਬੂਟੀਆਂ ਦਿੱਤੀਆਂ ਹੋਈਆਂ ਪੂਰੀ ਸਲੀਵਸ ਦੇ ਵਿੱਚ, ਇੱਦਾਂ ਬੂਟੀ ਆ ਜੂਗੀ। ਇਹ ਆ ਗਈ ਜੀ ਇਹਦੀ ਬਾਟਮ, ਪਾਕਿਸਤਾਨੀ ਸਲਵਾਰ, ਤੇ ਸਲਵਾਰ ਤੇ ਵੀ ਆਪਾਂ ਬਾਰਡਰ ਦਿੱਤਾ ਹੋਇਆ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਠੀਕ ਹੈ ਜੀ। ਐਂਡ ਇਹ ਆ ਗਿਆ ਦੁਪੱਟਾ, ਪਿਓਰ ਚਨੌਨ ਦਾ ਰੱਖਿਆ ਆਪਾਂ ਇਹਦੇ ਨਾਲ ਦੁਪੱਟਾ, ਤੇ ਦੁਪੱਟੇ ਨੂੰ ਆਪਾਂ ਦਿੱਤੀ ਹੈ ਲੇਸ ਦੀ ਫਿਨਿਸ਼ਿੰਗ। ਲੇਸ ਦੀ ਫਿਨਿਸ਼ਿੰਗ ਵੀ ਆਪਾਂ ਆਪਣੇ ਗੋਟਾ ਪੱਤੀ ਨਾਲ ਮਿਲਦੀ ਜੁਲਦੀ ਇਦਾਂ ਫਲਾਵਰ ਦਿੱਤੇ ਹੋਏ, ਇਦਾਂ ਦੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ, ਜੋ ਕਿ ਬਹੁਤ ਜ਼ਿਆਦਾ ਪਿਆਰੀ, ਇਹ ਇੱਕ ਤਰ੍ਹਾਂ ਦਾ ਮਤਲਬ ਵਰਕ ਹੀ ਲੱਗ ਰਿਹਾ। ਠੀਕ ਹੈ ਜੀ। ਪਿਓਰ ਚਨੌਨ ਦਾ ਦੁਪੱਟਾ ਰਹੂਗਾ ਜੀ ਤੇ ਕਰੇਪ ਦੀ ਇਹ ਫੈਬਰਿਕ ਰਹੂਗਾ, ਡਾਰਕ ਮਤਲਬ ਕਾਲਸ਼ ਦੇ ਵਿੱਚ ਮਹਿਰੂਨ ਕਲਰ। ਬਾਕੀ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਉਹ ਮੈਂ ਤੁਹਾਨੂੰ ਵਾਰ-ਵਾਰ ਦੱਸਦੀ ਹਾਂ, ਤੁਸੀਂ ਸਾਡੇ ਤੋਂ ਮਤਲਬ ਅਨਸਟਿਚ ਵੀ ਲੈ ਸਕਦੇ ਹੋ ਐਂਡ ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ, ਤੁਹਾਡੀ ਚੁਆਇਸ। ਠੀਕ ਹੈ ਜੀ। ਨੈਕਸਟ ਆ ਗਿਆ ਜੀ ਆਪਣਾ ਇਹ ਵਾਲਾ ਸੂਟ। ਇਹ ਆਪਣਾ ਪਿਓਰ ਕਰੇਪ ਦੇ ਉੱਪਰ ਰਹੂਗਾ ਜੀ। ਦੇਖੋ, ਪਿਓਰ ਐਂਡ ਸੈਮੀ ਦੇ ਵਿੱਚ ਮਤਲਬ 3000, 3500 ਦਾ ਫਰਕ ਆਉਂਦਾ ਜੀ ਪਿਓਰ ਤੇ ਸੈਮੀ ਦੇ ਫੈਬਰਿਕ ਦੇ ਵਿੱਚ। ਠੀਕ ਹੈ ਜੀ। ਤੁਸੀਂ ਪਿਓਰ ਤੇ ਵੀ ਕਰਾ ਸਕਦੇ ਹੋ, ਸੈਮੀ ਤੇ ਵੀ ਕਰਾ ਸਕਦੇ ਹੋ। ਜਿਹੜੇ ਸੈਮੀ ਫੈਬਰਿਕ ਆਪਾਂ, ਜਿੱਦਾਂ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ, ਮਹਿਰੂਨ ਸੂਟ ਆਪਣਾ ਕਰੇਪ ਦੇ ਉੱਪਰ ਬਣਿਆ ਹੋਇਆ, ਉਹ ਫੈਬਰਿਕ ਵੀ ਅਸੀਂ ਵਧੀਆ ਕੁਆਲਿਟੀ ਦੇ ਹੀ ਲਗਾਉਂਦੇ ਆ। ਮੈਂ ਤੁਹਾਨੂੰ ਪਹਿਲਾਂ ਵੀ ਇਹ ਚੀਜ਼ ਦੱਸੀ ਹੈ ਕਿ ਕੁਆਲਿਟੀ ਨਾਲ ਆਪਾਂ ਕੋਈ ਵੀ ਕੰਪਰੋਮਾਈਜ਼ ਨਹੀਂ ਕਰਦੇ। ਠੀਕ ਹੈ ਜੀ। ਇਹ ਪਿਓਰ ਦੇ ਉੱਪਰ ਬਣਿਆ ਹੋਇਆ, ਸੈਲਫ ਪਿਓਰ ਕਰੇਪ ਸੈਲਫ ਦੇ ਵਿੱਚ ਆ ਜਾਂਦੀ ਆ।
ਇਹ ਆਪਣਾ ਮੈਂਗੋ ਪੀਚ ਟੋਨ ਆ ਜਾਂਦੀ ਹੈ ਫੈਬਰਿਕ ਦੀ।
ਠੀਕ ਹੈ ਜੀ। ਇਹਦੇ ਘੇਰੇ ਦੇ ਉੱਪਰ ਹੈਵੀ ਕੰਮ ਹੋਇਆ, ਚੈੱਕ ਕਰ ਸਕਦੇ ਹੋ ਤੁਸੀਂ। ਇਹਦਾ ਘੇਰਾ ਆ ਗਿਆ। ਇਹਦੇ ਵਿੱਚ ਆਪਾਂ ਮਹਿਰੂਨ ਜਿਹਾ ਮਤਲਬ ਕਲਰ ਦਾ ਟੱਚ ਦਿੱਤਾ ਹੋਇਆ, ਮਹਿਰੂਨ ਵੀ ਨਹੀਂ ਕਹਿ ਸਕਦੇ, ਥੋੜਾ ਵਾਈਨ ਜਿਹਾ ਸ਼ੇਡ ਹੈ ਦਾ ਟੱਚ ਦਿੱਤਾ ਹੋਇਆ। ਠੀਕ ਹੈ ਜੀ। ਇਹ ਪੂਰਾ ਕਟਦਾਣੇ ਦਾ ਕੰਮ ਆ ਗਿਆ, ਤੁਸੀਂ ਚੈੱਕ ਕਰੋ। ਵਿੱਚ ਇਹਦੇ ਟੱਚ ਦਿੱਤਾ ਹੋਇਆ ਆਪਾਂ ਰੇਸ਼ਮ ਦਾ, ਦਬਕਾ ਆ ਗਿਆ, ਮਤਲਬ ਹੈਵੀ ਘੇਰਾ ਆ ਜਾਂਦਾ ਇਦਾਂ, ਤੇ ਪੂਰੇ ਦੇ ਵਿੱਚ ਬੂਟੀ ਆ ਜਾਂਦੀ ਹੈ ਇਦਾਂ। ਸ਼ਰਟ 'ਚ ਬੂਟੀ ਆ ਗਈ, ਘੇਰਾ ਆ ਗਿਆ ਜੀ। ਐਂਡ ਇਹਦੇ ਸਲੀਵਸ ਦੇ ਉੱਪਰ ਆਪਾਂ ਨੇ ਇਦਾਂ ਆਊਟਲਾਈਨਿੰਗ ਦੇ ਕੇ ਇਦਾਂ ਫਲਾਰ ਦਿੱਤਾ ਹੋਇਆ ਪੂਰਾ ਇੱਕ ਬੰਚ। ਠੀਕ ਹੈ ਜੀ। ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰਾ ਜਿਹਾ ਲੱਗਿਆ, ਇਹਦੇ ਉੱਪਰ ਉੱਠ ਕੇ ਆਇਆ। ਤੇ ਜਿਹੜੀ ਆਪਾਂ ਫਿਨਿਸ਼ਿੰਗ ਦਿੱਤੀ ਆ, ਉਹ ਵੀ ਆਪਾਂ ਵਰਕ ਦੇ ਵਿੱਚ ਜਿਹੜਾ ਆਪਾਂ ਰੇਸ਼ਮ ਦਾ ਟੱਚ ਦਿੱਤਾ, ਸੇਮ ਕਲਰ ਦੀ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਆ। ਠੀਕ ਹੈ ਜੀ। ਐਂਡ ਇਹ ਆ ਗਈ ਜੀ ਇਹਦੀ ਸਲਵਾਰ।
ਕਰੇਪ ਦੀ ਸਲਵਾਰ ਰੱਖੀ ਆਪਾਂ ਇਹਦੇ ਨਾਲ। ਸਲਵਾਰ ਆਪਾਂ ਨੇ ਰੱਖੀ ਹੈ ਸੈਮੀ ਪਟਿਆਲਾ ਕੁੰਦੇ ਵਾਲੀ ਸਲਵਾਰ। ਐਂਡ ਇਹ ਆ ਗਿਆ ਜੀ ਇਹਦਾ ਦੁਪੱਟਾ, ਪਿਓਰ ਚਨੌਨ ਦਾ ਦੁਪੱਟਾ ਰਹੂਗਾ। ਦੁਪੱਟੇ ਦੇ ਵਿੱਚ ਪੂਰੇ ਦੇ ਵਿੱਚ ਆਪਾਂ ਇਦਾਂ ਬੂਟੀ ਦਿੱਤੀ ਹੋਈ ਹੈ, ਪੂਰੇ ਦੁਪੱਟੇ 'ਚ ਇਦਾਂ ਬੂਟੀ ਆ ਜਾਊਗੀ। ਔਰ ਇਹ ਸ਼ਰਟ ਦੇ ਫਰੰਟ ਤੇ ਬੂਟੀ ਆਉਂਦੀ ਹੈ, ਸੇਮ ਹੀ ਬੂਟੀ ਪੂਰੇ ਦੁਪੱਟੇ 'ਚ ਆਉਂਦੀ ਆ। ਲੇਸ ਦੀ ਫਿਨਿਸ਼ਿੰਗ ਦੇ ਕੇ ਆਪਾਂ ਇਹਨੂੰ ਇਦਾਂ ਓਪਨ ਫਿਨਿਸ਼ਿੰਗ ਦਿੱਤੀ ਹੋਈ ਆ ਡਾਰਕ ਕਲਰ ਦੀ, ਜੋ ਕਿ ਬਹੁਤ ਜ਼ਿਆਦਾ ਪਿਆਰੀ ਲੱਗ ਰਹੀ ਆ ਤੇ ਬਹੁਤ ਹੀ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਇਆ। ਕਲਰ ਵੀ ਇਹ ਬਹੁਤ ਪਿਆਰਾ, ਠੀਕ ਹੈ ਜੀ। ਜਾਂ ਬਰਗੰਡੀ ਜਿਹੇ ਸ਼ੇਡ ਦਾ ਕਲਰ ਹੈ ਇਹ, ਇਹਦਾ ਕੰਬੀਨੇਸ਼ਨ ਬਹੁਤ ਜ਼ਿਆਦਾ ਉੱਠ ਕੇ ਆਇਆ ਹੋਇਆ, ਠੀਕ ਹੈ ਜੀ। ਇਹ ਪਿਓਰ ਦਾ ਫੈਬਰਿਕ ਰਹੂਗਾ ਜੀ, ਪਿਓਰ ਚਨੌਨ ਦਾ ਦੁਪੱਟਾ ਰਹੂਗਾ। ਇਹ ਆਪਣੇ ਬਨਾਰਸੀ ਸ਼ਰਟਸ ਨੇ ਜੀ ਤੇ ਇਹ ਮਤਲਬ ਪ੍ਰੋਪਰ ਰਾਇਲ ਬਲੂ ਕਲਰ ਰਹੂਗਾ ਤੇ ਬਨਾਰਸੀ ਸ਼ਰਟ ਰਹੂਗੀ ਇਹ, ਠੀਕ ਹੈ ਜੀ। ਇਹਨੂੰ ਆਪਾਂ ਇਦਾਂ ਨੈਕ ਤੇ ਪਾਈਪਿੰਗ ਦਿੱਤੀ ਆ, ਇਦਾਂ ਆਪਾਂ ਇਹਦੀ ਨੈਕ ਰੈਡੀ ਕੀਤੀ ਆ, ਠੀਕ ਹੈ ਜੀ। ਸਿੰਪਲ ਸ਼ਰਟ ਰੱਖੀ ਆਪਾਂ, ਸ਼ਰਟ ਦੇ ਉੱਪਰ ਕੋਈ ਵੀ ਮੀਨਸ ਇਹਦੇ 'ਚ ਕੰਮ ਦੀ ਲੋੜ ਵੀ ਨਹੀਂ ਸੀ, ਕਿਉਂਕਿ ਇਹ ਇਦਾਂ ਹੀ ਸਿੰਪਲ ਸੋਬਰ ਤੇ ਸਦਾ ਬਹਾਰ ਜਿਹੀਆਂ ਚੀਜ਼ਾਂ ਨੇ ਜੀ। ਤੇ ਰਾਇਲ ਬਲੂ ਕਲਰ ਹੋਊਗਾ, ਤੁਸੀਂ ਚੈੱਕ ਕਰ ਸਕਦੇ ਹੋ, ਪੂਰੀ ਵੀਵਿੰਗ ਦਿੱਤੀ ਹੋਈ ਹੈ, ਬਨਾਰਸੀ ਸ਼ਰਟ ਰਹੂਗੀ, ਠੀਕ ਹੈ ਜੀ। ਐਂਡ ਫਿਨਿਸ਼ਿੰਗ ਦਿੱਤੀ ਆਪਾਂ ਗੋਲਡਨ ਇਹਨੂੰ। ਇਹ ਆਪਣੀ ਸ਼ਰਟ ਆ ਗਈ ਤੇ ਇਹਦੇ ਨਾਲ ਆਪਾਂ ਰੱਖੀ ਹੈ ਜੀ ਪਾਕਿਸਤਾਨੀ ਬਾਟਮ ਕਰੇਪ ਦੀ ਤੇ ਬਾਟਮ ਦੇ ਉੱਪਰ ਆਪਾਂ ਬਹੁਤ ਹੀ ਪਿਆਰਾ ਜਿਹਾ ਕੰਮ ਕੀਤਾ ਆ, ਤੁਸੀਂ ਚੈੱਕ ਕਰੋ। ਆਪਾਂ ਜਿੱਦਾਂ ਮੀਨਸ ਦੇਖੋ, ਤੁਸੀਂ ਚੈੱਕ ਕਰੋ, ਇਹਦੇ ਵਿੱਚ ਆ ਰਹੇ ਆ ਪ੍ਰਿੰਟ ਦੇ ਵਿੱਚ ਫਲਾਵਰ ਆ ਰਹੇ ਆ, ਸੇਮ ਹੀ ਫਲਾਵਰ ਆਪਾਂ ਸਲਵਾਰ 'ਚ ਐਡ ਕੀਤੇ ਆ, ਸੇਮ ਕਲਰ ਦੇ ਕੇ ਸੇਮ ਫਲਾਵਰ। ਇਹ ਜਦੋਂ ਵੇਅਰ ਕਰੋਗੇ ਤੁਸੀਂ ਤਾਂ ਬਹੁਤ ਜ਼ਿਆਦਾ ਪਿਆਰੀ ਲੱਗੂਗੀ, ਗੋਲਡਨ ਟੱਚ ਦੇ ਕੇ ਇੱਦਾਂ। ਇੱਕ ਹੁੰਦਾ ਜੀ ਆਪਾਂ ਜਿਹੜਾ ਵਰਕ, ਤੁਸੀਂ ਕਦੇ ਵੀ ਸਾਡੀਆਂ ਵੀਡੀਓ, ਜਿਹੜੇ ਆਪਣੇ ਵੀਡੀਓ ਦੇਖਦੇ ਆ ਤਾਂ ਉਹਨਾਂ ਨੂੰ ਪਤਾ ਕਿ ਆਪਾਂ ਵਰਕ ਨੂੰ ਪੂਰਾ ਮਤਲਬ ਬੈਕ ਵੀ ਇਹਦਾ ਪੂਰਾ ਮਤਲਬ ਵਰਕ ਨਾਲ ਫਿਲ ਕਰਦੇ ਆ, ਜੋ ਕਿ ਬਹੁਤ ਪਿਆਰਾ ਲੱਗਦਾ। ਕਈ ਵਾਰ ਹੁੰਦਾ ਜਿਹੜੀ ਬੈਕ ਖਾਲੀ ਰਹਿ ਜਾਂਦੀ ਹੈ, ਉਹ ਜਦੋਂ ਆਪਾਂ ਵੇਅਰ ਕਰਦੇ ਆ ਤਾਂ ਉਹ ਚੀਜ਼ ਵਧੀਆ ਨਹੀਂ ਲੱਗਦੀ। ਇਹ ਚੀਜ਼ ਜਦੋਂ ਬੈਕ ਤੇ ਆਪਾਂ ਵੇਅਰ ਕਰਾਂਗੇ ਤਾਂ ਬਹੁਤ ਪਿਆਰੀ ਲੱਗਦੀ ਆ। ਮਤਲਬ ਆਪਾਂ ਕੋਸ਼ਿਸ਼ ਕਰੀਦੀ ਹੈ ਕਿ ਭਰਮਾ ਵਰਕ ਦੇਈਏ ਪੂਰਾ ਕਾਟ ਦੇ ਵਿੱਚ, ਜਿੱਦਾਂ ਸਲਵਾਰ ਦੀ ਕਾਟ ਆਉਂਦੀ ਹੈ ਤਾਂ ਆਪਣਾ ਉਦਾਂ ਹੀ ਹੋਏ। ਤੁਸੀਂ ਚੈੱਕ ਕਰ ਸਕਦੇ ਹੋ ਵਰਕ ਦੀ, ਪੂਰਾ ਮਤਲਬ ਜਰੀ ਦਾ ਕੰਮ ਕੀਤਾ ਹੋਇਆ ਜੀ। ਇਹ ਬਾਦਲਾ ਜਰੀ ਐਂਡ ਰੇਸ਼ਮ ਦਾ ਟੱਚ ਦੇ ਕੇ ਆਪਾਂ ਇਹਨੂੰ ਵੀ ਰੈਡੀ ਕੀਤਾ ਤਾਂ ਜੋ ਕਿ ਬਹੁਤ ਹੀ ਗ੍ਰੇਸਫੁਲ ਲੱਗ ਰਿਹਾ ਇਹ। ਚੈੱਕ ਕਰੋ ਤੁਸੀਂ। ਦੇਖੋ, ਸ਼ਰਟ ਨੂੰ ਆਪਾਂ ਸਿੰਪਲ ਰੱਖਿਆ, ਸਲਵਾਰ ਤੇ ਆਪਣਾ ਕੰਮ ਕਰਤਾ ਆਪਾਂ। ਇਹ ਸਿੰਪਲ ਸੋਬਰ ਜਿਹਾ ਆਪਣਾ ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਇਆ। ਇਹ ਆ ਗਈ ਜੀ ਪਿਓਰ ਚਨੌਨ ਦੀ, ਇਹਦੇ ਨਾਲ ਦੁਪੱਟਾ ਰੱਖਿਆ ਆਪਾਂ ਤੇ ਦੁਪੱਟੇ ਨੂੰ ਆਪਾਂ ਲੇਸ ਦੀ ਫਿਨਿਸ਼ਿੰਗ ਦੇ ਦਿੱਤੀ, ਗੋਲਡਨ ਕਿਰਨ ਦੀ ਲੇਸ ਹੈ ਜੋ ਕਿ ਬਹੁਤ ਜ਼ਿਆਦਾ ਪਿਆਰੀ ਲੱਗਦੀ ਹੈ।
ਇੱਦਾਂ ਆਪਾਂ ਵੇਅਰ ਕਰਾਂਗੇ, ਇੱਕ ਸਰਦਾਰੀ ਜਿਹੀ ਲੁੱਕ ਦਾ ਬਹੁਤ ਹੀ ਪਿਆਰਾ ਜਿਹਾ ਇਹ ਸੂਟ ਲੱਗੂਗਾ। ਮਤਲਬ ਸੂਟ ਨੂੰ ਕੁਝ ਅਲੱਗ ਡਿਜ਼ਾਈਨ ਕਰੀਏ ਕਿ ਜਿਹੜਾ ਵੇਅਰ ਕੀਤਾ ਹੋਇਆ ਬਹੁਤ ਪਿਆਰਾ ਲੱਗੇ, ਠੀਕ ਹੈ ਜੀ। ਤੇ ਇਹ ਆਪਣੀ ਅੱਜ ਵਾਲੀ ਕਲੈਕਸ਼ਨ ਸੀ ਜੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਆਪਣੀ ਅੱਜ ਵਾਲੀ ਕਲੈਕਸ਼ਨ ਕਿਵੇਂ ਦੀ ਲੱਗੀ। ਫਸਟ ਟਾਈਮ ਜਿਹੜੇ ਆਪਣੀ ਵੀਡੀਓ ਨੂੰ ਵਾਚ ਕਰ ਰਹੇ ਆ, ਤਾਂ ਪਲੀਜ਼ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਵਾਚ ਕਰਨ ਲਈ ਧੰਨਵਾਦ।